ਸਾਡਾ ਜਿਹੜਾ ਕਿਸਾਨ ਨੇ ਉਹ ਕਿਵੇਂ ਮੰਡੀਆਂ ਦੇ ਵਿੱਚ ਇਸ ਵਾਰੀ ਸਾਨੂੰ ਇਹਨਾਂ ਨੇ ਰੋਲਣ ਦੇ ਲਈ ਮਜਬੂਰ ਕਰਤਾ।
ਰਾਜਨ ਜੀ, ਰਾਜਨ ਜੀ।
ਪਹਿਲਾਂ ਵੀ ਸਰਕਾਰਾਂ ਆਈਆਂ, ਕਾਂਗਰਸ ਦੀ ਸਰਕਾਰ ਦਾ ਆਈ ਰਾਜ ਰਿਹਾ ਇੱਥੇ।
ਚਲੋ।
ਅੱਜ 2017 ਦੇ ਵਿੱਚ ਜੋ ਭਗਵੰਤ ਮਾਨ ਸਰਕਾਰ ਨੇ ਔਰ ਜੋ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਪੰਜਾਬ ਦੇ ਲੋਕਾਂ ਨਾਲ ਔਰ ਪੰਜਾਬ ਦੇ ਖਾਸ ਤੌਰ ਤੇ ਨੌਜਵਾਨਾਂ ਨਾਲ ਜਿਹੜੇ ਵਾਅਦੇ ਕੀਤੇ ਸੀਗੇ, ਅੱਜ ਉਹਨਾਂ ਵਾਅਦਿਆਂ ਨੂੰ ਯਾਦ ਕਰਾਉਣ ਲਈ ਸਾਡਾ ਅੱਜ ਦਾ ਨਾਅਰਾ ਹੈ ਕਿ ਨੌਕਰੀ ਦਿਓ, ਨਸ਼ਾ ਨਹੀਂ, ਕਿਉਂਕਿ ਪੰਜਾਬ ਦੇ ਵਿੱਚ ਨਸ਼ਾ ਸਿਰ ਚੜ੍ਹ ਬੋਲ ਰਿਹਾ ਹੈ। ਇਸ ਸਰਕਾਰ ਦੇ ਵਿੱਚ 10 ਗੁਣਾ ਨਸ਼ਾ ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ ਵਿਕ ਰਿਹਾ ਹੈ ਔਰ ਹਰ ਰੋਜ਼ ਨੌਜਵਾਨਾਂ ਦੀ ਮੌਤ ਨਸ਼ਿਆਂ ਨਾਲ ਹੋ ਰਹੀ ਹੈ। ਕਿੱਥੇ ਨਸ਼ੇ ਮਿਲ ਰਹੇ ਨੇ, ਮਿਲਣੀ ਕਿੱਥੇ ਨੌਕਰੀ ਚਾਹੀਦੀ ਹੈ। ਇਹ ਕਹਿੰਦੇ ਸੀਗੇ ਕਿ ਨੌਕਰੀਆਂ ਅਸੀਂ 25 ਲੱਖ ਨੌਕਰੀਆਂ ਪੰਜਾਬ ਦੇ ਵਿੱਚ ਦੇਵਾਂਗੇ, ਪਰ ਅੱਜ ਤੱਕ ਇਹ 40,000 ਦਾ ਹੀ ਗੂਗਾ ਗਾ ਰਹੇ ਨੇ। ਸਿਰਫ 40,000 ਕਰਕੇ ਕਹਿ ਰਹੇ ਅਸੀਂ ਨੌਕਰੀਆਂ ਦੇਤੀਆਂ। ਸੋ ਇਹ ਬੜਾ ਵੱਡਾ ਇਹਨਾਂ ਦਾ ਅੱਜ ਦਾ ਪਰਦਾਫਾਸ਼ ਅਸੀਂ ਕਰਨ ਆਏ ਹਾਂ, ਕਿਉਂਕਿ ਕਾਰਪੋਰੇਸ਼ਨ ਦੀਆਂ ਵੀ ਚੋਣਾਂ ਆ ਰਹੀਆਂ ਨੇ। ਇਹਨਾਂ ਦੇ ਝੂਠ ਦਾ ਪਰਦਾਫਾਸ਼ ਔਰ ਇਹਨਾਂ ਨੂੰ ਯਾਦ ਕਰਾਉਣ ਲਈ ਕਿ ਇਹ ਤੁਹਾਡੇ ਵਾਅਦੇ ਸੀਗੇ, ਜੇ ਤੁਸੀਂ ਵਾਅਦੇ ਨਹੀਂ ਕਰ ਸਕਦੇ ਤੇ ਪੰਜਾਬ ਦੇ ਲੋਕਾਂ ਤੋਂ ਤੁਸੀਂ ਹੱਥ ਜੋੜ ਕੇ ਮਾਫੀ ਮੰਗ ਲਓ ਕਿ ਪੰਜਾਬ ਦੀ ਭਗਵੰਤ ਮਾਨ ਸਾਹਿਬ ਦੀ ਸਰਕਾਰ, ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਪਣੇ ਵਾਅਦੇ, ਆਪਣੀਆਂ ਗਾਰੰਟੀਆਂ ਨਹੀਂ ਪੂਰੀ ਕਰ ਰਹੀ ਹੈ। ਇਸ ਲਈ ਮੈਂ ਕਹਿ ਰਿਹਾ ਕਿ ਪੰਜਾਬ ਦੇ ਲੋਕਾਂ ਤੋਂ ਹੱਥ ਜੋੜ ਕੇ ਮਾਫੀ ਮੰਗ ਲੈਣ। ਕਰਜ਼ਾ ਵੱਧ ਗਿਆ, ਨੌਕਰੀਆਂ ਮਿਲ ਨਹੀਂ ਰਹੀਆਂ, ਇੰਡਸਟਰੀ ਬਾਹਰ ਚਲੀ ਗਈ, ਗੈਂਗਸਟਰਸ ਦਾ ਬੋਲਬਾਲਾ ਹੈ, ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ, ਨੌਕਰੀਆਂ ਪੈਦਾ ਕਿਵੇਂ ਹੋਣਗੀਆਂ? ਇਹ ਸਵਾਲ ਹੈ ਕਿ ਅਸੀਂ ਅੱਜ ਮੁੱਖ ਮੰਤਰੀ ਨਿਵਾਸ ਦੇ ਘਰ ਜਾ ਕੇ ਮੁੱਖ ਮੰਤਰੀ ਸਾਹਿਬ ਦੇ ਉਹਨਾਂ ਦਾ ਘਰ ਘੇਰਨ ਦਾ ਸਾਡਾ ਟੀਚਾ ਹੈ ਔਰ ਨੈਸ਼ਨਲ ਪ੍ਰੈਜ਼ੀਡੈਂਟ ਸਾਡੇ ਉਦੇ ਭਾਨੂ ਚਿੱਬ ਜੀ, ਉਹ ਵੀ ਆ ਰਹੇ ਨੇ।
ਪਰ ਉਹਨਾਂ ਨੇ ਕਿਹਾ ਵੀ ਪਹਿਲਾਂ ਵੀ ਅਸੀਂ ਨੌਕਰੀਆਂ ਦੇ ਚੁੱਕੇ, ਪਰ ਸਰਕਾਰਾਂ ਨੇ ਪਹਿਲਾਂ ਵਾਲੀ ਸਰਕਾਰ ਤਾਂ ਕੋਈ ਨੌਕਰੀ ਦਿੱਤੀ ਹੁਣ ਤੱਕ ਫਿਰ।
ਜਿਹੜੀਆਂ ਆ ਨੌਕਰੀਆਂ ਵੀ ਆਈਆਂ ਨੇ, ਜਿਹੜੀਆਂ ਸੋ ਕਾਲਡ ਕਹਿ ਰਹੇ ਹੈ, ਉਹ ਵੀ ਮੇਰਾ ਐਲੀਗੇਸ਼ਨ ਹੈ ਕਿ ਕਾਂਗਰਸ ਪਾਰਟੀ ਦੀਆਂ ਸੈਂਕਸ਼ਨ ਪੋਸਟ ਤੇ ਉਹਨਾਂ ਨੇ ਨੌਕਰੀਆਂ ਦਿੱਤੀਆਂ। ਅੱਜ ਕੰਪਰੀਹੈਂਸਿਵਲੀ ਆਪਾਂ ਨੂੰ ਦੇਖਣਾ ਪੈਣਾ ਹੈ ਕਿ ਪੰਜਾਬ ਕਿਹੜੀ ਦਿਸ਼ਾ ਵੱਲ ਜਾ ਰਿਹਾ ਹੈ। ਜੇ ਪੰਜਾਬ ਦੀ ਇਕਨੋਮਿਕ ਔਰ ਆਰਥਿਕ ਸਿਚੁਏਸ਼ਨ ਅੱਛੀ ਹੈ ਤਾਂ ਨੌਕਰੀਆਂ ਮਿਲਣੀਆਂ। ਇਹ ਤਾਂ ਕਰਜ਼ਾ ਲੈ ਲੈ ਪੰਜਾਬ ਨੂੰ ਕਰਜ਼ੇ 'ਚ ਡੁਬੋ ਰਹੇ ਨੇ। ਇਹ ਗੱਲਾਂ ਪੰਜਾਬ ਦੇ ਲੋਕਾਂ ਤੱਕ ਪਹੁੰਚਾਉਣ ਲਈ ਯੂਥ ਕਾਂਗਰਸ ਨੇ ਅੱਜ ਦਾ ਬੀੜਾ ਚੱਕਿਆ ਹੈ ਔਰ ਇਹ ਵਾਅਦਾ ਜਿਹੜਾ ਇਹਨਾਂ ਨੇ ਵਾਅਦਾ ਖਿਲਾਫੀ ਪੰਜਾਬ ਦੇ ਲੋਕਾਂ ਨਾਲ ਕੀਤੀ ਹੈ, ਉਹਨਾਂ ਤੋਂ ਅਸੀਂ ਮਾਫੀ ਮੰਗਾਉਣਾ ਚਾਹੁੰਦੇ ਹਾਂ ਆਮ ਆਦਮੀ ਪਾਰਟੀ ਦੀ ਸਰਕਾਰ।
ਤੁਸੀਂ ਗੱਲਬਾਤ ਵੀ ਤਾਂ ਕਰ ਸਕਦੇ ਸੀ, ਜ਼ਰੂਰੀ ਹੈ ਕਿ ਹਾਂ ਤਾਂ ਪ੍ਰੋਟੈਸਟ ਕਰਕੇ?
3 ਸਾਲ ਨਿਕਲ ਕੇ ਗੱਲਬਾਤ, ਅਸੀਂ ਟਾਈਮ ਦਿੱਤਾ, 92 ਸੀਟਾਂ ਜਿੱਤ ਕੇ ਆਏ ਸੀਗੇ। ਅਸੀਂ ਕੋਈ ਇਹਨਾਂ ਨੂੰ ਪ੍ਰੋਬਲਮ ਨਹੀਂ ਕ੍ਰੀਏਟ ਕੀਤੀ, ਅਸੀਂ ਕੋਈ ਇਹਨਾਂ ਨਾਲ ਕੋਈ ਖੈਬੜਬਾਜੀ ਨਹੀਂ ਕੀਤੀ। ਇੱਕ ਅੱਛੇ ਤਰੀਕੇ ਨਾਲ, ਸਟੇਟਸਮੈਨ ਤਰੀਕੇ ਨਾਲ ਸਾਰੀ ਕਾਂਗਰਸ ਪਾਰਟੀ, ਟੌਪ ਟੂ ਬਾਟਮ ਸਾਰੀ ਕਾਂਗਰਸ ਪਾਰਟੀ ਨੇ, ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਮੌਕਾ ਦਿੱਤਾ ਸੀਗਾ, ਪਰ ਇਹ ਮੌਕਾ ਔਰ ਵਾਅਦਾ ਖਿਲਾਫੀ ਵੱਲ ਤੁਰੇ ਪਏ ਨੇ। ਇਸ ਲਈ ਅੱਜ ਗੱਲਬਾਤ ਔਰ ਡਾਇਲੌਗ ਦਾ, ਕਿਉਂਕਿ ਬੇਭਰੋਸਗੀ ਪੰਜਾਬ ਦੇ ਲੋਕਾਂ 'ਚ ਆ ਗਈ ਹੈ, ਇਹ ਬੇਭਰੋਸਗੀ ਜ਼ਾਹਿਰ ਕਰਨ ਲਈ ਅਸੀਂ ਇਹ ਮੁੱਖ ਮੰਤਰੀ ਸਾਹਿਬ ਦੇ ਘਰ ਜਾ ਰਹੇ ਹਾਂ।
ਲੇਕਿਨ
ਕਾਰਪੋਰੇਸ਼ਨ ਦੇ ਇਲੈਕਸ਼ਨ ਆ ਰਹੇ ਨੇ, ਕਾਰਪੋਰੇਸ਼ਨ ਦੇ ਇਲੈਕਸ਼ਨ ਹੈ, ਮਿਊਨਿਸਪਲ ਕਮਿਸ਼ਨਰ ਦੇ, ਕਿਆ ਉੱਥੇ ਵੀ ਲੋਕਾਂ ਦੇ ਕੋਲ ਜਾਓਗੇ,
100%, 100%। ਔਰ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ। ਲੋਕ ਸਭਾ ਦੇ ਵਿੱਚ ਇੱਕ ਟ੍ਰੇਲਰ ਸੀਗਾ, ਲੋਕ ਸਭਾ ਤੋਂ ਬਾਅਦ ਇਹ ਪਹਿਲੀ ਚੋਣ ਜਿਹੜੀ ਹੋ ਰਹੀ ਹੈ, ਇਹਦੇ ਵਿੱਚ ਵੀ ਪੰਜਾਬ ਦੇ ਲੋਕ ਇਸ ਗੱਲ ਨੂੰ ਦਰਸਾਉਣਗੇ ਕਿ ਕਾਂਗਰਸ ਪਾਰਟੀ ਪੰਜਾਬ ਦੇ ਲੋਕਾਂ ਨਾਲ ਖੜੀ ਹੈ। 7 ਸੀਟਾਂ ਉਹਨਾਂ ਨੇ ਜਿਤਾਈਆਂ ਸਨ ਔਰ ਪੰਜਾਬ ਦੇ ਲੋਕ ਇਸ ਸਰਕਾਰ ਤੋਂ ਬੇਮੁਖ ਹੋ ਗਏ ਨੇ।
ਮੋਹਿੰਦਰ ਜੀ, ਪੁਲਿਸ ਨੇ ਬੈਰੀਕੇਡਿੰਗ ਕੀਤੀ ਹੈ, ਤੁਸੀਂ ਕਿੱਦਾਂ ਅੱਗੇ ਵਧ ਪਾਓਗੇ?
ਅਸੀਂ ਵਧਾਂਗੇ, ਜਿਵੇਂ ਇਸ ਪੰਜਾਬ ਦੇ ਨੌਜਵਾਨ ਹੈ, ਅਸੀਂ ਪੰਜਾਬ ਦੇ ਯੋਧੇ ਆਏ ਨੇ, ਪੰਜਾਬ ਦੇ ਇੱਕ ਵਾਈਬ੍ਰੈਂਟ ਆਰਗੇਨਾਈਜੇਸ਼ਨ ਹੈ Punjab Youth Congress. ਅਸੀਂ ਅੱਗੇ ਵਧਾਂਗੇ, ਪਹਿਲਾਂ ਵੀ ਅੱਗੇ ਵਧੇ ਹਾਂ, ਅੱਜ ਵੀ ਅੱਗੇ ਵਧਾਂਗੇ ਔਰ ਮੁੱਖ ਮੰਤਰੀ ਸਾਹਿਬ ਦੇ ਘਰ ਵੱਲ ਕੂਚ ਕਰਾਂਗੇ।
ਹੋਊਗਾ ਤੁਹਾਡਾ ਇਸ ਵਾਰ?
ਉਮੀਦ ਘੱਟ ਹੈ। ਉਮੀਦ ਸਾਨੂੰ ਇਹ ਲੱਗ ਰਿਹਾ ਕਿ ਸਰਕਾਰ ਦੀ ਮਨਸ਼ਾ ਹੈ ਹੀ ਨਹੀਂ, ਕਿਉਂਕਿ ਹੁਣ ਦਿੱਲੀ ਵਾਲੇ ਚਲਾਉਣ ਲੱਗ ਗਏ ਸਰਕਾਰ, ਹੁਣ ਸਰਕਾਰ ਦਿੱਲੀ ਵਾਲੇ ਚਲਾ ਰਹੇ ਨੇ।
ਅੱਛਾ, ਤੁਸੀਂ ਜੇ ਅੱਗੇ ਨਹੀਂ ਵਧਣ ਦਿੱਤਾ ਗਿਆ ਤੁਹਾਨੂੰ, ਤਾਂ ਉਸ ਤੋਂ ਬਾਅਦ ਕੀ ਅੱਗੇ?
ਸਾਡਾ ਸੰਘਰਸ਼ ਸੜਕਾਂ ਤੇ ਜਾਰੀ ਹੈ। ਸਾਡਾ ਸੰਘਰਸ਼ ਹੈ ਜਿਹੜਾ ਸੜਕਾਂ ਤੇ ਜਾਰੀ ਹੈ। ਸਾਡਾ ਸੰਘਰਸ਼ ਇੱਕ ਜਥੇਬੰਦਕ ਢਾਂਚੇ ਦੇ ਤੌਰ ਤੇ ਉਹ ਜਾਰੀ ਰਹੇਗਾ ਔਰ ਇਹ ਸਰਕਾਰ ਨੂੰ, ਕਿਉਂਕਿ ਇਹ ਜਮਹੂਰੀਅਤ ਹੈ, 5 ਸਾਲ ਬਾਅਦ ਵੋਟਾਂ ਹੋਣਗੀਆਂ, 2 ਸਾਲ ਬਾਅਦ ਲੋਕਾਂ ਨੇ ਇਸ ਗੱਲ ਨੂੰ, ਕਿਉਂਕਿ ਲੋਕਾਂ ਦੀ ਜਿਹੜੀ ਤਕਲੀਫ ਹੈ ਅੱਜ ਉਹਨੂੰ ਅਸੀਂ ਹਾਈਲਾਈਟ ਕਰ ਰਹੇ ਹਾਂ।
ਕੋਈ ਲੀਡਰ ਵੀ ਸ਼ਾਮਿਲ ਹੈ ਇਸ ਵਿੱਚ?
ਹਾਂਜੀ, ਉਹਦੇ ਬਾਅਦ ਨੂੰ ਚਿਪ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਆਉਣਗੇ ਔਰ ਸਟੇਟ ਦੀ ਲੀਡਰਸ਼ਿਪ ਚੋਂ ਵੀ ਉਮੀਦ ਹੈ ਕਿ ਇੱਕ ਸਾਡੇ ਪੀਸੀਸੀ ਪ੍ਰੈਜ਼ੀਡੈਂਟ ਆ ਕੇ ਸੰਬੋਧਨ ਕਰਨਗੇ।
ਠੀਕ ਹੈ ਜੀ।